ਡੀ ਜ਼ੋਨ ਗਿਆ ਤੇ ਉੱਥੇ ਮੈਨੂੰ ਆਕਾਸ਼ਦੀਪ ਮਿਲਿਆ ਨਹੀਂ, ਆਕਾਸ਼ਦੀਪ ਮਿਲਿਆ ਨਹੀਂ। ਉੱਥੇ ਹੋਰ ਇੰਸਪੈਕਟਰ ਬੈਠੇ ਸੀ। ਮੇਰੇ ਪੋਤਾ ਪੋਤੀ ਅਨਮੋਲ NGO ਨੇ ਲੋਹਾਰਾ ਪ੍ਰਾਇਮਰੀ ਸਕੂਲ ਦੇ ਵਿੱਚ ਲਾਏ ਆ, ਜਿਹਦਾ ਖਰਚਾ ਅਨਮੋਲ NGO ਨੇ ਚੱਕਿਆ। ਮੇਰੇ 'ਚ ਹਿੰਮਤ ਨਹੀਂ, ਮੇਰੇ ਸ਼ੂਗਰ ਦੀ ਪ੍ਰੋਬਲਮ ਹੈ, ਕੰਮ ਮੈਂ ਕਰ ਨਹੀਂ ਸਕਦਾ। ਮੇਰਾ ਪੋਤਾ ਪੋਤੀ ਅਨਮੋਲ NGO ਨੇ ਲਵਾਏ ਆ। ਇਹ ਪਤਾ ਨਹੀਂ ਕੀ ਚਾਹੁੰਦਾ। ਇਹ ਮੇਰਾ ਕਾਰਡ ਨਹੀਂ ਚੱਲਿਆ। ਬਾਕੀ ਸਾਈ ਕਹਿੰਦਾ ਜਿੱਥੇ ਮਰਜ਼ੀ ਚੱਲ ਜਾਓ, ਸਾਡੀ ਲੀਡਰਾਂ ਤੱਕ ਕਣਕ ਜਾਂਦੀ ਆ, ਅਸੀਂ ਲੀਡਰਾਂ ਨੂੰ ਪੈਸੇ ਦਿੰਦੇ ਆ, ਤੁਸੀਂ ਜੋ ਮਰਜ਼ੀ ਕਰ ਲਓ। ਭਗਵੰਤ ਮਾਨ ਨੇ ਕਿਹਾ ਸੀ ਮੈਂ ਗਰੀਬ ਦੀ ਹੈਲਪ ਕਰੂੰਗਾ, ਪਰ ਭਗਵੰਤ ਮਾਨ ਵੀ ਪਹਿਲੀਆਂ ਸਰਕਾਰਾਂ ਅਮੀਰਾਂ ਨੂੰ ਖੁਸ਼ ਕਰਨ ਤੇ ਤੁਲਿਆ ਹੋਇਆ ਆ। ਕਿਸੇ ਗਰੀਬ ਦੀ ਬਾਂਹ ਨਹੀਂ ਫੜੀ, ਕਿਸੇ ਗਰੀਬ ਦਾ ਨਹੀਂ ਰਾਸ਼ਨ, ਅਮੀਰ ਦਾ ਨਹੀਂ ਰਾਸ਼ਨ ਕਾਰਡ ਕੱਟਿਆ, ਸਾਰੇ ਗਰੀਬਾਂ ਦੇ ਕੱਟੇ। ਕਿਉਂ ਅਮੀਰਾਂ ਦੇ ਕੋਲੋਂ ਇਹਨਾਂ ਨੂੰ 5-5, 4-400 ਰੁਪਈਆ ਡਿਪੂ ਵਾਲਿਆਂ ਦੇ ਰਾਹੀਂ ਪਹੁੰਚ ਜਾਂਦਾ ਇੰਸਪੈਕਟਰ ਨੂੰ, ਇੰਸਪੈਕਟਰ ਖੁਸ਼ ਆ। ਸਾਡੇ ਕਾਰਡ ਨਹੀਂ ਚੱਲਣੇ, ਅਮੀਰਾਂ ਦੇ ਚੱਲਣੇ ਆ। ਜੇ ਅਮੀਰਾਂ ਦੇ ਚੱਲਣੇ ਨਾ, ਸਟੇਜਾਂ ਤੋਂ ਅਨਾਉਂਸਮੈਂਟ ਕਰਨੋਂ ਬੰਦ ਕਰ ਦੇਵੇ ਭਗਵੰਤ ਮਾਨ ਵੀ ਮੈਂ ਕਿਸੇ ਗਰੀਬ ਦੀ ਹੈਲਪ ਕਰਦਾ। ਸਿੱਧਾ ਤੌਰ ਤੇ ਕਹੇ ਮੈਂ ਅਮੀਰਾਂ ਦਾ ਆ, ਮੈਂ ਗਰੀਬਾਂ ਦਾ ਨਹੀਂ। ਕੁਰਸੀ ਤੋਂ ਬਹਿਣ ਤੋਂ ਪਹਿਲਾਂ ਉਹੀ ਨਾਟਕ ਜਿਹੜੇ ਕਰਦਾ ਸੀਗਾ ਪਹਿਲਾਂ, ਉਹੀ ਨਾਟਕ ਇਹ ਹੁਣ ਕਰ ਰਿਹਾ। ਇਹਦੇ MLA ਦੀ ਇੱਕ ਧੇਲੇ ਦਾ ਨਹੀਂ ਜਾਣਦਾ ਇੰਸਪੈਕਟਰ। ਜਿਹੜੇ ਵੀ ਲੀਡਰ ਤੋਂ ਫੋਨ ਕਰਨ ਨੇ, ਇੱਕ MLA ਦੀ ਨਹੀਂ ਸੁਣੀ, ਦੂਜੇ MLA ਦੀ ਨਹੀਂ ਸੁਣੀ, ਕਿਸੇ ਪ੍ਰਧਾਨ ਦੀ ਨਹੀਂ ਸੁਣੀ। ਸਿਰਫ ਪੈਸਾ ਮੁੱਖ ਰਹਿ ਗਿਆ, ਪੈਸਾ ਦਿਓ ਤੇ ਕੰਮ ਕਰਾ ਲਓ। ਇਹ ਮੇਰੀ ਬੇਨਤੀ ਆ ਕਿ ਮੇਰਾ ਰਾਸ਼ਨ ਕਾਰਡ ਚਲਾਇਆ ਜਾਵੇ। ਮੈਂ ਸ਼ੂਗਰ ਦਾ ਮਰੀਜ਼ ਆ। ਮੇਰਾ ਪੋਤਾ ਪੋਤੀ NGO ਨੇ ਪੜ੍ਹਨ ਲਵਾਇਆ। ਮੁੰਡਾ ਮੇਰਾ ਕੰਮ ਕਰਨ ਦੇ ਯੋਗ ਨਹੀਂ, ਉਹ ਅਨਮੋਲ NGO ਤੇ ਫਿਲਮ ਦੇਖ ਸਕਦਾ। ਉਹ ਨੂੰਹ ਮੇਰੀ ਚਲੇ ਗਈ। ਇਸ ਕਰਕੇ ਮੇਰੀ ਬੇਨਤੀ ਆ ਕਿ ਮੇਰਾ ਰਾਸ਼ਨ ਕਾਰਡ ਚਲਾਇਆ ਜਾਵੇ। ਨਹੀਂ ਚਲਾਇਆ ਜਾਵੇ ਤਾਂ ਲੀਗਲ ਨੋਟਿਸ ਕੋਰਟ ਦਾ ਭੇਜੂਗਾ, ਫਿਰ ਮੇਰੀ ਲੜਾਈ ਇਹਨਾਂ ਨਾਲ ਕੋਰਟ ਚਲਾਈ ਹੋਊਗੀ। ਜਗਰੂਪ ਸਿੰਘ ਡਿਪੂ ਹੋਲਡਰ ਜਿੱਥੇ ਜਿੱਥੇ ਕਣਕ ਵੇਚਦਾ, ਉਹ ਵੀ ਮੈਂ ਪਤਾ ਕਰਕੇ ਦੱਸ ਦਊਂਗਾ। ਬਾਕੀ ਜਿਨ੍ਹਾਂ ਦੇ ਰਾਸ਼ਨ ਕਾਰਡ ਬਣਿਆ, ਉਹ ਲੱਖਾਂਪਤੀ ਕਰੋੜਾਂਪਤੀ ਆ, ਉਹਨਾਂ ਦੇ ਘਰ ਕਣਕ ਜਾਂਦੀ ਆ ਚੱਕੀ ਤੇ, ਉਹ ਕਦੇ ਡਿਪੂ ਤੇ ਨਹੀਂ ਦੇਖੇ ਗਏ ਵੀ ਡਿਪੂ ਤੋਂ ਕਣਕ ਲੈਣ ਆਏ ਆ। ਉਹਨਾਂ ਦੀ ਕਣਕ ਕਿੱਦਾਂ ਪਹੁੰਚ ਜਾਂਦੀ ਆ ਘਰਾਂ ਦੇ ਵਿੱਚ? ਅਸੀਂ ਗਰੀਬ ਆਦਮੀ ਧੱਕੇ ਖਾ ਕੇ ਵੀ ਸਾਨੂੰ ਕਣਕ ਨਹੀਂ ਦਿੱਤੀ ਜਾਂਦੀ। ਭਗਵੰਤ ਮਾਨ ਇਸ ਮੌਕੇ ਸਟੇਜਾਂ ਤੇ ਲੈਕਚਰ ਕਰਨੇ ਬੰਦ ਕਰ ਦੇਵੇ ਵੀ ਮੈਂ ਗਰੀਬਾਂ ਦਾ ਆ, ਅਮੀਰਾਂ ਦਾ ਕਹੇ। ਸੋ ਮੇਰੀ ਬੇਨਤੀ ਆ, ਮੇਰੀ ਬੇਨਤੀ ਸੁਣ ਕੇ।